ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ mansa ਸ਼ਹਿਰ ਦੇ ਵਿੱਚ ਤੇ mansa ਸ਼ਹਿਰ ਦੇ ਬਿਲਕੁਲ ਹੀ ਬੱਸ ਸਟੈਂਡ ਦੇ ਛੋਟੇ ਗੇਟ ਦੇ ਸਾਹਮਣੇ ਅਸੀਂ ਖੜੇ ਹਾਂ ਤੇ ਅੱਜ ਇੱਥੇ ਬਹੁਤ ਹੀ ਭਾਰੀ ਵੱਡੀ ਸੇਲ ਜਿਹੜੀ ਹੈਗੀ ਆ ਸਾਡੇ ਲੋਕਾਂ ਲਈ, ਸਾਡੀ ਪਬਲਿਕ ਦੇ ਲਈ, ਸਾਡੀਆਂ ਭੈਣਾਂ ਦੇ ਲਈ ਲੱਗੀ ਹੋਈ ਹੈ। ਆਜੋ ਹੁਣ ਆਪਾਂ ਲੋਕੇਸ਼ਨ ਤੇ ਲੈ ਕੇ ਚੱਲਦੇ ਹਾਂ। ਤੋ ਆਹ ਦੇਖੋ, ਯੂਨੀਵਰਸਲ ਵਾਲੇ ਨੇ, ਇਹਨਾਂ ਦੇ ਬਿਲਕੁਲ ਹੀ ਸਾਹਮਣੇ ਆਪੋਜ਼ਿਟ ਸਾਈਡ ਅੰਮ੍ਰਿਤ Handloom, ਜਿੱਥੇ ਅੱਜ ਬਹੁਤ ਵੱਡੀ ਭਾਰੀ ਸੇਲ ਲੱਗੀ ਹੋਈ ਹੈ। ਤੇ ਆਜੋ ਤੁਹਾਨੂੰ ਫਿਰ ਮਿਲਾਉਣੇ ਆ ਉਹਨਾਂ ਦੇ ਓਨਰ ਦੇ ਨਾਲ, ਕੀ ਕੀ ਆਫਰਾਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ।
ਹਾਂਜੀ, ਅੱਜ ਅਸੀਂ ਤੁਹਾਡੇ ਕੋਲ ਆਏ ਆ, ਤੁਹਾਡਾ ਬਹੁਤ ਵੱਡਾ ਨਾਂ ਸੁਣ ਕੇ, ਤੁਹਾਡੀ ਆਫਰ ਜਿਹੜੀ ਅੱਜ ਤੁਸੀਂ ਡਿਸਪਲੇ ਕੀਤੀ ਹੋਈ ਹੈ। ਤੇ ਫਿਰ ਆਪਣੇ ਵੀਵਰਸ ਨੂੰ, ਆਪਣੇ ਲੋਕਾਂ ਨੂੰ ਦੱਸੀਏ ਵੀ ਕੀ ਕੀ ਆਫਰਾਂ ਨੇ ਤੁਹਾਡੇ ਕੋਲ।
ਭਈਆ, ਆਪਣੇ ਕੋਲੇ ਇਸ ਵਾਰ ਦੀਵਾਲੀ ਆਫਰ ਲੱਗੀ ਹੈ। ਇਸ ਵਾਰ ਬਹੁਤ ਵੱਡਾ ਫਲੈਸ਼ ਸੇਲ ਲੈ ਕੇ ਆਏ ਹਾਂ ਕਸਟਮਰਸ ਲਈ। ਇੱਕ ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ, ਇਸ ਵਾਰ ਕਸਟਮਰ ਨੂੰ ਦੋ ਸਕੂਟਰੀਆਂ ਦੇਣੀਆਂ। ਲਾਸਟ ਟਾਈਮ ਇੱਕ ਦਿੱਤੀ ਸੀ, ਕਸਟਮਰ ਦਾ ਇੰਨਾ ਪਿਆਰ ਮਿਲਿਆ, ਇਸ ਵਾਰ ਆਪਾਂ ਦੋ ਸਕੂਟਰੀਆਂ ਦੇਣੀਆਂ। ਬਾਕੀ ਸਾਰੀ ਆਲ ਬ੍ਰਾਂਡਡ ਆਈਟਮ 'ਚ ਡੀਲ ਕਰਦੇ ਹਾਂ ਆਪਾਂ। ਇਸ ਤੋਂ ਉਹਦੇ ਵਿੱਚ ਆਪਣੇ ਕੋਲੇ ਸਾਰੀ ਆਈਟਮ ਹੈ, ਫੁੱਲ ਰੇਂਜ ਮਿਲ ਜੂਗੀ। ਸਾਰੀ ਆਲ ਆਈਟਮ ਤੇ ਅਪ ਟੂ 50% ਡਿਸਕਾਊਂਟ।
ਇਹ ਕੀ ਚੀਜ਼ ਹੈ ਜੀ?
ਇਹ ਬੈੱਡ ਸ਼ੀਟ ਹੈ ਜੀ, ਜਿਵੇਂ ਤੁਸੀਂ ਕਿਸੇ ਨੂੰ ਗਿਫਟ ਕਰਨੀ ਹੈ, ਬ੍ਰਾਂਡਡ ਆਈਟਮ ਹੈ, ਅਬਰੋਡ ਲੈ ਕੇ ਜਾਣੀ ਹੈ ਤੁਸੀਂ, ਹਰ ਚੀਜ਼ ਵੈਕਿਊਮ ਫੈਸਿਲਿਟੀ ਤੋਂ ਲੈ ਕੇ ਹਰ ਚੀਜ਼ ਅਵੇਲੇਬਲ ਹੈ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ।
ਇਹਨਾਂ ਸਾਰੀਆਂ ਆਈਟਮਾਂ ਤੇ ਅਪ ਟੂ 50% ਲੈਸ ਚੱਲ ਰਹੀ ਹੈ।
ਓਕੇ ਜੀ, 50% ਲੈਸ।
ਹਾਂਜੀ, ਆਲ ਬ੍ਰਾਂਡਾਂ ਦੇ ਅੱਜ ਦੇ ਟਾਈਮ ਦੇ ਜਿਹੜੇ ਹਿੱਟ ਬ੍ਰਾਂਡ ਚੱਲ ਰਹੇ, ਸਾਰੇ ਮਿਲ ਜਾਣਗੇ ਆਪਣੇ ਕੋਲੇ। ਟਰਾਈਡੈਂਟ, ਮੌਂਟੀ ਕਾਰਲੋ, ਡੀ ਡੈਕੋਰ, ਸਾਰੀ ਆਈਟਮ ਹੈ ਜੀ ਉਹਨਾਂ ਦੀ।
Okay okay.
Woollen ਦੀ ਲਾ, ਕੋਟਨ ਦੀ ਲਾ, ਫੁੱਲ ਫਲੈਸ਼ ਰੇਂਜ ਮਿਲ ਜੂਗੀ ਜੀ।
Okay okay.
ਕੋਈ ਵੀ ਆਈਟਮ ਲੈ ਸਕਦੇ ਹੋ। ਦੇਖੋ ਇਸ ਤਰ੍ਹਾਂ ਦੇ ਡਿਜ਼ਾਈਨ ਜਿਵੇਂ ਹੁਣ ਫਲੋਰੀਡਾ ਦਾ ਪੂਰਾ ਨਾਮ ਹੈ ਇਹਨਾਂ ਦੇ, ਤੁਸੀਂ ਔਨ ਮਾਲ ਤੇ ਲਓਗੇ, ਆਨਲਾਈਨ ਲਓਗੇ, ਤੁਹਾਨੂੰ 30 ਤੋਂ ਲੈਸ ਵੱਧ ਨਹੀਂ ਮਿਲੂ।
ਹੈ ਜੀ।
ਆਪਣੇ ਕੋਲ 50% flat 50।
Okay okay.
Buy 1 get 1 ਲੈ ਜਾਓ ਜੀ।
50%।
ਹਾਂਜੀ।
ਠੀਕ ਹੈ ਜੀ।
ਬਾਕੀ ਇਸ ਤੋਂ ਇਲਾਵਾ ਕੁਸ਼ਨ ਵਾਲੀ ਵੈਰਾਈਟੀ ਬਹੁਤ ਜ਼ਿਆਦਾ ਹੈ। ਦੇਖੋ ਇਸ ਤਰ੍ਹਾਂ ਕੁਸ਼ਨ ਦੀਆਂ ਬੈੱਡ ਸ਼ੀਟਾਂ ਲੈਣੀਆਂ ਨੇ।
ਬਿਲਕੁਲ। ਆਹ ਬੜੇ ਸੋਹਣੇ ਨੇ ਜੀ, ਛੋਟੇ ਛੋਟੇ।
ਹਰ ਚੀਜ਼ ਇਹਨਾਂ ਬੈੱਡ ਸ਼ੀਟ ਹੈ, ਪਿੱਲੋ ਕਵਰ ਹੈ, ਦੋ ਕੁਸ਼ਨ ਕਵਰ ਹੈ ਜੀ ਨਾਲ।
Okay okay.
ਬਾਕੀ ਇਸ ਤੋਂ ਇਲਾਵਾ ਆਪਣੇ ਕੋਲ ਇਸ ਤਰ੍ਹਾਂ ਦੇਖੋ ਐਮਬ੍ਰੋਇਡਰੀ ਵਾਲੀਆਂ ਬੈੱਡ ਸ਼ੀਟਾਂ ਲੈਣੀਆਂ ਨੇ।
ਤੇ ਪੂਰਾ ਸੈੱਟ ਹੁੰਦਾ ਜੀ ਇਹ?
ਹਾਂਜੀ, ਪੂਰੇ ਸੈੱਟ ਹੁੰਦੇ ਆ ਜੀ। ਆ ਦੇਖੋ ਇਸ ਤਰ੍ਹਾਂ ਐਮਬ੍ਰੋਇਡਰੀ ਵਾਲੇ ਪੀਸ ਨੇ, ਪੂਰੇ ਪੀਸ ਤੇ ਆ ਦੇਖੋ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਐਮਬ੍ਰੋਇਡਰੀ ਦਾ।
ਓਕੇ, ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ, ਹੱਥ ਦਾ ਕੀਤਾ ਹੋਇਆ ਜੀ ਓਨਲੀ?
ਹਾਂਜੀ, ਸਾਰਾ ਹੀ।
ਠੀਕ ਹੈ, ਕਢਾਈ ਹੱਥ ਨਾਲ
ਸਾਰੇ ਕਲਰ, ਆਲ ਕਲਰ ਮਿਲ ਜਾਣਗੇ ਇਸ ਪਲੇਨ, ਸਾਰੇ ਕਲਰ, ਹਰ ਤਰ੍ਹਾਂ ਦੇ ਕਲਰ ਹੈ ਜੀ। ਆ ਦੇਖੋ।
ਠੀਕ ਹੈ।
ਸਾਰੀ ਰੇਂਜ ਮਿਲ ਜੂ। ਬਾਕੀ ਇਸ ਤੋਂ ਇਲਾਵਾ ਹਾਂਜੀ, ਬੈੱਡ ਸ਼ੀਟ ਦੀ ਪੂਰੀ ਰੇਂਜ ਮਿਲ ਜੂਗੀ।
ਔਰ ਇਹ ਕਲਰ ਨੇ ਜੀ ਇਹਦੇ ਚ? Okay okay.
ਕੋਈ ਮਰਜ਼ੀ ਕੰਪਨੀ, ਜਿਵੇਂ ਤੁਸੀਂ ਮੰਨੀ ਜਿਹੜੀ ਅੱਜ ਦੇ ਟਾਈਮ 'ਚ ਹਿੱਟ ਹੈ, ਸਾਰੇ
ਸਾਹਮਣੇ ਡਿਸਪਲੇ ਤੇ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸਾਰਾ ਜਿਹੜਾ ਹੈਗਾ ਇਹਨਾਂ ਕੋਲੇ ਮਲਟੀ ਜਿਹੜਾ ਬੈੱਡ ਸ਼ੀਟਸ ਨੇਗੀਆਂ। ਠੀਕ ਹੈ।
ਆਲ ਆਈਟਮ ਤੇ ਅਪ ਟੂ 50% ਲੈਸ ਲੱਗਿਆ ਹੋਇਆ ਬਾਕੀ ਇਸ ਤੋਂ ਇਲਾਵਾ ਤੁਸੀਂ ਸਿੰਗਲ, ਡਬਲ ਬੈੱਡ ਸ਼ੀਟਾਂ ਸਾਰੀ ਰੇਂਜ ਮਿਲ ਜੂਗੀ, ਕਿਉਂਕਿ ਇਸ ਸਾਰੀ ਵੈਰਾਈਟੀ ਵੀਡੀਓ 'ਚ ਦਿਖਾਵਾਂਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ।
ਜੀ। ਬਿਲਕੁਲ, ਬਿਲਕੁਲ।
ਬਾਕੀ ਇਸ ਤੋਂ ਇਲਾਵਾ ਆਪਣੇ ਕੋਲੇ ਸੋਫਾ ਕਵਰ ਦੇ ਵਿੱਚ ਕਸਟਮਰ ਨੂੰ ਆਪਾਂ ਬੈਸਟ ਆਫਰ ਦੇ ਦਾਂਗੇ ਜੀ। ਸੋਫਾ ਕਵਰ ਦੀ ਆਪਣੀ ਰੇਂਜ ਹੈ, ਮਾਰਕੀਟ ਦੇ ਵਿੱਚ 120-30 ਰੁਪਏ ਦਾ ਪੀਸ ਹੈ ਜੀ, ਇਹ ਵਾਲਾ ਪੀਸ ਹੈ 60 ਰੁਪਏ ਪੀਸ 'ਚ ਦੇ ਦਾਂਗੇ, ਓਨਲੀ 60 ਰੁਪਏ ਪੀਸ।
3 ਹੋ ਗਿਆ।
ਹਾਂਜੀ, 1 ਪੀਸ 60 ਰੁਪੀਸ ਓਨਲੀ।
ਓਕੇ।
60 ਰੁਪਏ ਪੀਸ ਜਿੰਨੀ ਮਰਜ਼ੀ।
60 ਰੁਪਈਆਂ ਦਾ ਜੀ ਇਹ ਪੀਸ ਹੈ ਜੀ।
ਸੋਫੇ ਤੇ ਵਿਛਾਉਣ ਵਾਲਾ ਪਰ ਸੀਟ 60 ਰੁਪਏ ਸਾਰੇ ਕਲਰ ਡਿਜ਼ਾਈਨ, ਇੱਕ ਤੋਂ ਇੱਕ ਡਿਜ਼ਾਈਨ ਮਿਲ ਜਾਣਗੇ।
ਆਪਣੇ ਕੋਲੇ ਸੈੱਟ ਤੇ ਆਉਂਦਾ।
ਕਸਟਮਰ ਇੱਕ ਵਾਰੀ ਵੀਡੀਓ ਦੇਖ ਕੇ ਆਇਆ, ਜੋ ਵੀ ਆਪਣੀ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨਾਂ ਲਈ ਸਾਰਿਆਂ ਨੂੰ ਕੂਪਨ ਫਿਰ ਮਿਲ ਜਾਣਗੇ। 3000 ਦੀ ਸ਼ਾਪਿੰਗ ਤੇ ਇੱਕ ਕੂਪਨ ਹੈ, 5000 ਤੇ ਤਿੰਨ ਕੂਪਨ ਹੈ, 10,000 ਤੇ 12 ਕੂਪਨ ਹੈ ਇਸ ਵਾਰੀ।
ਓਕੇ ਓਕੇ, ਆਓ ਜੀ, ਬਹੁਤ ਵੱਡੀ ਆਫਰ ਹੈ।
ਸੇਲ ਡਰਾ ਦੀ ਡੇਟ ਹੈ ਜਿਹੜੀ ਉਹ।
ਸੇਲ ਕਰੋਗੇ ਜੇਕਰ ਤੁਸੀਂ ਤਾਂ ਇੱਕ ਤੁਹਾਨੂੰ ਕੂਪਨ ਮਿਲੂਗਾ ਜੀ। ਜੇਕਰ ਤੁਸੀਂ 5000 ਤੇ ਕਰਦੇ ਹੋ ਤਾਂ ਦੋ ਕੂਪਨ ਨੇ ਜੀ। ਜੇਕਰ ਤੁਸੀਂ 10,000 ਦੀ ਸੇਲਿੰਗ ਕਰਦੇ ਹੋ ਤਾਂ 12 ਕੂਪਨ ਨੇ, ਜਿਹਦੇ ਵਿੱਚ ਤੁਹਾਨੂੰ ਦੋ ਸਕੂਟਰੀਆਂ, ਈ ਸਕੂਟਰੀ ਜਿਹਨੂੰ ਕਿਹਾ ਜਾਂਦਾ ਹੈ ਜੀ, ਉਹ ਤੁਸੀਂ ਵਿਨਰ ਹੋ ਸਕਦੇ ਹੋ। ਇਹ ਆਫਰ ਕਦੋਂ ਤੱਕ ਦੀ ਹੈ ਜੀ ਸਰ?
ਬਈ ਇਹ 5 ਨਵੰਬਰ ਇਹਦੀ ਡਰਾ ਡੇਟ ਹੈ ਜੀ। ਉਸ ਤੋਂ ਪਹਿਲਾਂ ਸਾਰਾ ਆਲ ਸਟਾਕ ਕਵਰਡ ਹੈ। ਇਹਦੇ ਵਿੱਚ ਕੋਈ ਵੀ ਆਈਟਮ ਲੈ ਸਕਦੇ ਹੋ, ਫਲੋਰ ਮੈਟ ਤੋਂ ਲਾ ਕੇ ਪੂਰੀ ਫੁੱਲ ਫਲੈਸ਼ ਰੇਂਜ ਹੈ ਜੀ। ਅੰਮ੍ਰਿਤ Handloom 46 ਸਾਲਾਂ ਤੋਂ mansa ਦਾ ਭਰੋਸੇਮੰਦ ਕਾਊਂਟਰ ਹੈ ਜੀ।
ਅੱਛੀ ਗੱਲ ਹੈ ਜੀ, ਬਹੁਤ ਸੋਹਣੀ ਗੱਲ ਹੈ।
ਹਾਂਜੀ।
ਹਾਂਜੀ, ਅੱਗੇ?
ਬਾਕੀ ਇਸ ਤੋਂ ਇਲਾਵਾ ਆਪਣੇ ਕੋਲ ਟਾਵਲਸ ਦੀ ਫੁੱਲ ਫਲੈਸ਼ ਰੇਂਜ ਮਿਲ ਜੂਗੀ, ਸਾਰੀ ਰੇਂਜ ਮਿਲ ਜੂਗੀ, ਟਾਵਲ, ਪਿੱਲੋ, ਹਰ ਤਰ੍ਹਾਂ ਦੀ ਕਾਰਪੇਟ ਮਿਲ ਜਾਣਗੀ।
ਜੀ ਜੀ
ਸਾਰੀ ਰੇਂਜ ਆਲ ਆਈਟਮ ਚ ਹੈ। ਬਾਕੀ ਡਬਲ ਬੈੱਡ ਦੀ ਰਜਾਈ ਲੈਣੀ ਹੈ, ਕੰਬਲ ਲੈਣਾ, ਮੌਂਟੀ ਕਾਰਲੋ ਦੇ ਸਾਰੇ ਮਿਲ ਜਾਣਗੇ ਰੇਂਜ ਜੀ। ਕੁਝ ਵੀ ਲੈ ਸਕਦੇ ਹੋ। ਵਿਆਹ ਸ਼ਾਦੀਆਂ ਲਈ ਤੁਸੀਂ ਫੋਰਨ ਲੈ ਕੇ ਜਾਣਾ, ਸਾਰੀ ਉਹਨਾਂ ਲਈ ਬੈਸਟ ਟਾਈਮ ਹੈ ਇਸ ਟਾਈਮ ਸ਼ਾਪਿੰਗ ਕਰਨ ਲਈ।
ਤੇ ਫਿਰ ਇੱਕ ਚੀਜ਼ ਹੋਰ ਜੀ, ਵੀ ਆਪਾਂ ਸ਼ਿਪਿੰਗ ਹੈ ਜਿਹੜੀ ਇਹ ਵੀਵਰਸ
ਹਾਂਜੀ ਹਾਂਜੀ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਜੀ।
ਹਾਂਜੀ ਹਾਂ।
ਵਰਲਡ ਵਾਈਡ ਤੁਸੀਂ ਕੋਈ ਵੀ ਫੋਨ ਸਕਰੀਨ ਤੇ ਨੰਬਰ ਚੱਲ ਰਿਹਾ ਹੋਊਗਾ, ਉਹ ਤੇ ਕਾਲ ਕਰੋ ਜੀ, ਕੋਈ ਵੀ ਜਾਣਕਾਰੀ ਲੈਣੀ
ਜਿਵੇਂ ਬਾਈ ਜੀ ਕਹਿੰਦੇ ਨੇ ਕਿ ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਤੁਸੀਂ ਦੂਰ ਬੈਠੇ ਹੋ ਤਾਂ ਇਹਨਾਂ ਤੋਂ ਤੁਸੀਂ ਕੋਰੀਅਰ ਰਾਹੀਂ ਸ਼ਿਪਿੰਗ ਇਹ ਕਰ ਦੇਣਗੇ ਤੇ ਤੁਸੀਂ ਮੰਗਵਾ ਸਕਦੇ
ਘਰ ਬੈਠੇ ਮੰਗਵਾ ਸਕਦੇ ਜੀ ਕਸਟਮਰ ਨੂੰ, ਇਹ ਫੈਸਿਲਿਟੀ ਪੂਰੀ ਹੈ। ਬਾਕੀ ਵੀਡੀਓ ਕਾਲ ਫੈਸਿਲਿਟੀ ਵੀ ਹੈਗੀ ਆਪਣੇ ਕੋਲੇ। ਕਸਟਮਰ ਨੇ ਜੇ ਕੋਈ ਵਾਰੀ ਹੁੰਦਾ ਨਾ ਵੀ ਦੂਰ ਬੈਠੇ ਆ, ਵੀਡੀਓ ਕਾਲ ਤੇ ਜ਼ਿਆਦਾ ਸਮਾਨ ਲੈਣਾ।
ਤੁਹਾਡੇ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲਦਾ ਹੈ ਜੀ, ਬਾਕੀ ਅਸੀਂ ਵੀ ਡਿਸਪਲੇ ਕਰਨਾ ਹੈ ਪ੍ਰੋਪਰ, ਤਾਂ ਉਸ ਡਿਸਪਲੇ ਨੰਬਰ ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ ਭਰਾ ਜੀਆਂ ਨੂੰ ਤੇ ਜੋ ਵੀ ਇਨਫੋਰਮੇਸ਼ਨ ਹੈ ਜਿਹੜੀ ਇਹਨਾਂ ਦੇ ਰਿਗਾਰਡਿੰਗ ਤੁਸੀਂ ਆਪਣੇ ਸਮਾਨ ਦੀ ਲੈ ਸਕਦੇ ਹੋ। ਹਾਂਜੀ, ਹੋਰ ਸਰ? ਹਾਂਜੀ ਸਰ, ਆ ਦੱਸੋ ਆਪਣੇ ਕੋਲੇ ਕੀ ਆਈਟਮ ਹੈ?
ਸਰ, ਇਹ ਫਲੋਰ ਮੈਟ ਨੇ, ਜਿਸ ਤਰ੍ਹਾਂ ਦੇਖੋ ਵਿਛਿਆ ਹੋਇਆ ਜੀ, ਆਪਾਂ ਦਿਖਾ ਸਕਦੇ ਆ ਆਪਣੇ ਵਿਊਅਰਸ ਨੂੰ, ਦਿਖਾਓ ਸਾਰੀ ਆਈਟਮ।
ਕਿਤੇ ਵੀ ਇਹਨੂੰ ਆਪਾਂ ਵਿਛਾ ਸਕਦੇ ਹਾਂ, ਚਾਹੇ ਉਹ ਆਪਣਾ ਬੈਡਰੂਮ ਹੈ, ਚਾਹੇ ਹਾਲ ਰੂਮ
ਜਿੱਥੇ ਮਰਜ਼ੀ ਤੁਹਾਡਾ ਪੁਰਾਣਾ ਫਰਸ਼ ਹੈ ਜੀ, ਜਿਵੇਂ ਆਪਣਾ ਕੋਈ ਨਿਊ ਲੁੱਕ ਦੇਣੀ ਹੈ ਨਾ, ਜਿਵੇਂ ਅੱਜ ਦੀ ਟਾਈਮ ਤੇ ਵਧੀਆ ਬੈਸਟ ਚੀਜ਼ ਹੈ ਜੀ ਇਹ। ਇਹਨੂੰ ਕੋਈ ਆਮ ਕਸਟਮਰ ਨੋਰਮਲ ਵੀ ਵਿਛਾ ਸਕਦਾ ਜਾ ਕੇ, ਕੋਈ ਵੀ ਵਿਛਾ ਸਕਦਾ ਹੈ। ਇਹਦੇ ਵਿੱਚ ਹਰ ਇੱਕ ਸਾਈਜ਼ ਮਿਲ ਜੂ ਆਪਾਂ ਨੂੰ, ਹਰ ਇੱਕ ਕੁਆਲਿਟੀ ਮਿਲ ਜੂਗੀ। 10 ਰੁਪਏ ਸਕੁਅਰ ਫੁੱਟ ਤੋਂ ਰੇਂਜ ਸਟਾਰਟ ਹੋ ਜਾਂਦੀ ਹੈ। ਬਾਜ਼ਾਰ ਦੇ ਵਿੱਚ 14-15 ਰੁਪਏ ਦਾ ਰੇਟ ਹੈ, ਆਪਣੇ ਕੋਲੇ 10 ਰੁਪਏ ਸਕੁਅਰ ਫੁੱਟ ਦੇ ਵਿੱਚ।
ਆਫਰ ਚ ਹੈ ਜੀ ਇਹ?
ਹਾਂ, ਸਾਰੀ ਆਲ ਆਈਟਮ ਆਫਰ ਚ ਕਵਰਡ ਹੈ ਜੀ। 3000 ਰੁਪਏ ਦੀ ਖਰੀਦਦਾਰੀ ਤੇ ਇੱਕ ਕੂਪਨ ਮਿਲਦਾ, 5000 ਤੇ ਤਿੰਨ ਮਿਲਦੇ। ਉਹਦੇ ਚ ਸਕੂਟਰੀਆਂ ਨਿਕਲਣਗੀਆਂ ਦੋ, ਇਲੈਕਟ੍ਰਿਕ ਈ ਬਾਈਕਸ।
ਜਿਵੇਂ ਕਿ ਤੁਸੀਂ ਸੁਣਿਆ ਜੀ, ਇਹ ਆਪਣੇ ਫਲੋਰ ਮੈਟ ਨੇ ਔਰ ਇਹ ਹਰ ਇੱਕ ਮਤਲਬ ਸਾਈਜ਼ ਦੇ ਵਿੱਚ ਆਪਾਂ ਨੂੰ ਅਵੇਲੇਬਲ ਨੇ। ਔਰ ਜਿਵੇਂ ਕਿ ਬਾਈ ਜੀ ਨੇ ਦੱਸਿਆ ਕਿ ਇਹਨਾਂ ਦੇ ਉੱਪਰ ਭਾਰੀ ਆਫਰ ਹੈ ਜੀ। 10 ਰੁਪਏ ਕੀ ਦੱਸਿਆ ਜੀ ਆਪਾਂ ਇਹਦਾ ਹਾਂਜੀ, 10 ਰੁਪਏ ਪਰ ਸਕੁਅਰ ਫੁੱਟ ਜਿਹੜਾ ਹੈਗਾ ਆਪਾਂ ਨੂੰ ਮੈਟ ਪਊਗਾ।
10 ਰੁਪਏ ਸਕੁਅਰ ਫੁੱਟ ਦੇ ਵਿੱਚ।
ਐਂਡ ਕੋਈ ਵੀ ਆਪਾਂ ਮੈਟ ਇਹਨਾਂ ਦੇ ਵਿੱਚੋਂ ਹਰ ਇੱਕ ਦੀ ਰੇਂਜ ਸੇਮ ਹੈ ਜੀ, ਇਕੁਅਲ ਹੈ।
ਹਾਂਜੀ, ਕੋਈ ਵੀ
ਔਰ ਹਰ ਇੱਕ ਮੈਟ ਦੀ ਜਿਹੜੀ ਰੇਂਜ ਹੈ ਉਹ ਬਿਲਕੁਲ 10 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਆਪਾਂ ਨੂੰ ਪੈਣੀ ਹੈ ਜੀ, ਜੋ ਕਿ ਮਾਰਕੀਟ ਦਾ ਜਿਹੜਾ ਰੇਟ ਆ ਉਹ 14 ਤੋਂ 15 ਰੁਪਏ ਪਰ ਸਕੁਅਰ ਫੁੱਟ। ਠੀਕ ਹੈ ਜੀ।
ਬਾਕੀ ਜਿਵੇਂ ਆਪਾਂ ਬਈ ਗੱਲ ਕੀਤੀ ਫਲੋਰ ਮੈਟ ਦੀ, ਇਹਦੇ ਵਿੱਚ ਸਾਰੀ ਫੁੱਲ ਫਲੈਸ਼ ਰੇਂਜ ਹੈ। ਇਸ ਤੋਂ ਹੈਵੀ ਕੁਆਲਿਟੀਆਂ ਲੈਣੀਆਂ ਨੇ, ਉਹ ਵੀ ਅਵੇਲੇਬਲ ਹੈ ਆਪਣੇ ਕੋਲੇ। ਕਾਰੀਗਰਾਂ ਦਾ ਵੀ ਪੂਰਾ ਫੈਸਿਲਿਟੀ ਹੈ ਜੀ। ਕਾਰੀਗਰ ਸਾਰੇ ਜਿਵੇਂ ਔਨ ਸਾਈਟ ਤੁਹਾਡੇ ਜਾ ਕੇ ਫਿਕਸ ਵੀ ਕਰ ਦੇਣਗੇ ਰਿਕੁਆਇਰਮੈਂਟ ਦੇ ਅਕੋਰਡਿੰਗ। ਜੋ ਵੀ ਆਈਟਮ ਹੈਗੀ, ਹਰ ਚੀਜ਼ ਮਿਲ ਜੂਗੀ। ਡਿਜ਼ਾਈਨਿੰਗ ਦੀ ਗੱਲ
ਮਤਲਬ ਕਮਰੇ ਦਾ ਆਪਾਂ ਨੇ ਨਾ ਮੇਜ਼ਰਮੈਂਟ ਦੇਣੀ ਆ ਤੁਹਾਨੂੰ।
ਹਾਂਜੀ ਹਾਂਜੀ ਉਹਦੇ ਸਾਰਾ ਕੁਝ, ਜੇ ਫਿਟਿੰਗ ਵਾਲੇ ਬੰਦੇ ਚਾਹੀਦੇ, ਉਹ ਵੀ ਸਾਰੀ ਟੀਮ ਹੈਗੀ ਹੈ ਜੀ ਆਪਣੇ ਕੋਲੇ।
ਤੇ ਕਸਟਮਰ ਦੇ ਤੁਸੀਂ ਆਪਣੇ ਆਪ ਠੀਕ ਹੈ ਜੀ, ਇਹ ਵੀ ਬਹੁਤ ਸੋਹਣੀ ਗੱਲ ਹੈ ਕਿ ਆਪਾਂ ਨੇ ਸਿਰਫ ਮੇਜ਼ਰਮੈਂਟ ਦੇਣੀ ਹੈ ਤੇ ਆਪਣੇ ਕਮਰੇ ਦੀ ਜਾਂ ਆਪਣੇ ਕਿਸੇ ਵਿਹੜੇ ਦੀ ਜੋ ਵੀ ਹੈਗਾ, ਉਹ ਆਪਣੇ ਆਪ ਜਿਹੜੇ ਇਹਨਾਂ ਦੇ ਕਾਰੀਗਰ ਨੇ ਉਹ ਫਿਟਿੰਗ ਕਰਕੇ ਆਉਣਗੇ।
ਬਾਕੀ ਇਸ ਤੋਂ ਇਲਾਵਾ ਆਪਣੇ ਕੋਲ ਆ ਦੇਖੋ, ਇਸ ਤਰ੍ਹਾਂ ਗ੍ਰਾਸ ਮੈਟ ਦੀ ਫੁੱਲ ਫਲੈਸ਼ ਰੇਂਜ ਹੈ ਜੀ, ਸਾਰੀ ਰੇਂਜ ਮਿਲ ਜੂ ਗ੍ਰਾਸ ਦੇ ਮੈਟ ਦੇ ਵਿੱਚ ਹੀ। ਹਰ ਇੱਕ ਸਾਈਜ਼, ਹਰ ਇੱਕ ਕੁਆਲਿਟੀ ਮਿਲ ਜੂ ਗ੍ਰਾਸ ਮੈਟ।
ਇੰਡੋਰ, ਆਊਟਸਾਈਡ, ਜੋ ਜਿੱਥੇ ਮਰਜ਼ੀ ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ।
ਬਾਕੀ ਗ੍ਰਾਸ ਮੈਟ ਦੀ ਗੱਲ ਕਰੀਏ ਜੇ, ਬਾਜ਼ਾਰ ਦੇ ਵਿੱਚ 50-60 ਰੁਪਏ ਸਕੁਅਰ ਫੁੱਟ ਦਾ ਰੇਟ ਹੈ, ਆਪਣੇ ਕੋਲੇ 25 ਰੁਪਏ ਸਕੁਅਰ ਫੁੱਟ ਦਾ ਰੇਟ ਹੈ।
ਓਕੇ ਓਕੇ
ਆਪਣੇ ਕੋਲ ਨਾ ਕੋਈ ਵੀ ਚੀਜ਼ ਲੈਂਦੇ ਹੋ ਤੁਸੀਂ, ਉਹਦੀ ਵੋਲਿਊਮ ਚ ਕੁਆਂਟੀਟੀ ਹੁੰਦੀ ਹੈ ਜੀ। ਇਸੇ ਕਰਕੇ ਆਪਣੇ ਰੇਟ ਮਾਰਕੀਟ ਨਾਲੋਂ ਘੱਟ ਨਹੀਂ, ਫੈਕਟਰੀ ਪ੍ਰਾਈਸਿਸ ਤੇ ਮਿਲ ਜੂਗਾ ਸਾਰਾ ਸਮਾਨ।
ਤੇ Quality sir?
Quality A1 ਰਹੂਗੀ। ਕੁਆਲਿਟੀ 'ਚ 46 ਸਾਲਾਂ ਤੋਂ ਭਰੋਸੇਮੰਦ ਕਾਊਂਟਰ ਹੈ mansa ਦਾ ਜੀ ਅੰਮ੍ਰਿਤ Handloom।
ਓਕੇ ਜੀ, ਓਕੇ। ਇਹਦੇ ਵਿੱਚ ਵੀ ਵੈਰਾਈਟੀਆਂ ਨੇ?
ਹਾਂਜੀ, ਬਹੁਤ ਵੈਰਾਈਟੀ, ਹਰ ਇੱਕ ਸਾਈਜ਼ ਮਿਲ ਜੂ, ਜਿਵੇਂ 2 ਫੁੱਟ, 3 ਫੁੱਟ, 4 ਫੁੱਟ, 5 ਫੁੱਟ, 6.5 ਫੁੱਟ ਵਿਡਥ ਵੀ ਮਿਲ ਜੂਗੀ ਜੀ।
ਠੀਕ ਹੈ ਜੀ।
ਹਰ ਇੱਕ ਵਿਡਥ 'ਚ ਮਿਲ ਜੂ। ਬਾਕੀ ਇਸ ਤੋਂ ਇਲਾਵਾ ਕਾਰ 'ਚ ਵਿਛਾਉਣ ਵਾਲੇ ਮੈਟ ਇਸ ਤਰ੍ਹਾਂ ਦੇ ਸਾਰੇ ਕਲਰਾਂ 'ਚ ਮਿਲ ਜਾਣਗੇ। ਤੁਸੀਂ ਕਾਰ 'ਚ ਵਿਛਾਣਾ, ਕਿਤੇ ਕਾਰਪੋਰੇਟ ਆਫਿਸ ਦੇ ਅੱਗੇ ਵਿਛਾਣਾ, ਸਾਰੀ ਰੇਂਜ ਹੈ ਇਹਦੀ ਜੀ, ਫੁੱਲ ਫਲੈਸ਼ ਰੇਂਜ ਹੈ ਜੀ। ਕੋਈ ਮਰਜ਼ੀ ਆਈਟਮ ਲੈ ਸਕਦੇ ਹੋ। ਬਾਕੀ ਇਸ ਤੋਂ
ਇਹਨੂੰ ਆਪਾਂ ਫਿਰ ਕਹਿੰਦੇ ਕੀ ਆ ਜੀ ਇਸ ਮੈਟ ਨੂੰ?
ਇਹ ਕੁਸ਼ਨ ਮੈਟ ਹੁੰਦੇ ਆ ਬਈ, ਇਸ ਤਰ੍ਹਾਂ ਹੀ ਯੂਜ਼ ਕਰਨ ਵਾਸਤੇ ਜਿਵੇਂ ਤੁਸੀਂ।
ਓਕੇ ਓਕੇ, ਪੈਡਦਾਨ ਕਹਿ ਦਿੰਦੇ।
ਹਾਂਜੀ, ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ। ਬਾਕੀ ਸਾਰੀ ਆਈਟਮ ਹੁੰਦੀ ਹੈ। ਇਸ ਤੋਂ ਇਲਾਵਾ ਜਾਲੀ ਮੈਟ ਮਿਲ ਜਾਣਗੇ ਇਸ ਤਰ੍ਹਾਂ ਦੇ। ਉਹ ਦੇਖੋ, ਸ਼ੂਜ਼ ਦੇ ਸ਼ੋਰੂਮ 'ਚ ਵਿਛਦੇ ਜਿਵੇਂ ਇਸ ਤਰ੍ਹਾਂ ਦੇ, ਕਰਿਆਨਾ ਸ਼ਾਪਸ ਤੋਂ ਵਿਛੇ ਦੇਖੇ ਹੋਣਗੇ, ਇਸ ਤਰ੍ਹਾਂ ਦੇ ਸਾਰੇ ਕੁਆਇਰ ਮੈਟ ਮਿਲ ਜਾਣਗੇ।
ਬਿਲਕੁਲ ਬਿਲਕੁਲ।
ਹਰ ਰੇਂਜ ਹੈ ਮੈਟਾਂ ਦੇ ਵਿੱਚ, ਪਲਾਸਟਿਕ ਦੇ printed mat, floor mat, felt mat ਸਾਰੇ ਮਿਲ ਜਾਣਗੇ, A to Z item ਹੈ।
ਚੀਜ਼ ਹੈ ਜੀ ਮਤਲਬ ਜੋ ਪਈ ਆ।
ਬਈ ਇਹ ਡਬਲ ਬੈੱਡ ਦੇ ਗੱਦੇ ਹੈ ਜੀ।
ਇਹ ਡਬਲ
ਬੈੱਡ ਦੇ ਗੱਦਿਆਂ ਦੇ ਵਿੱਚ ਹਰ ਇੱਕ ਸਾਈਜ਼ ਮਿਲ ਜੂ, ਹਰ ਇੱਕ ਇੰਚ ਮਿਲ ਜਾਣਗੇ ਉੱਚੇ, ਹਾਈਟ ਜਿੰਨੀ ਮਰਜ਼ੀ ਲੈ ਸਕਦਾ, ਆਪਣੀ ਮੈਨੂਫੈਕਚਰਿੰਗ।
ਜੇ ਆਪਾਂ ਇੰਚਾਂ ਤੋਂ ਗੱਲ ਕਰਦੇ ਹਾਂ, ਕਿਵੇਂ inch?
4 inch, 5 inch, 6 inch, 10 inch, 12 inch, ਸਾਰੇ ਹਰ ਟਾਈਪ ਦੇ ਮੈਟਰਸ।
ਜਿੱਦਾਂ ਦੀ ਰਿਕੁਆਇਰਮੈਂਟ ਹੈਗੀ ਆ ਪਬਲਿਕ ਨੂੰ, ਉਦਾਂ ਦਾ ਤੁਸੀਂ ਅਰੇਂਜ ਕਰਦੇ।
ਕਿਉਂਕਿ ਜੇ ਇੰਨਾ ਸਾਰੀ ਚੀਜ਼ ਆਪਣੇ ਕੋਲ, ਇੱਕ ਵਾਰ ਆਪਾਂ ਪੂਰੀ ਕਸਟਮਰ ਇਹਨਾਂ ਨੂੰ, ਵਿਊਅਰਸ ਨੂੰ ਫੁੱਲ ਰੇਂਜ ਦਿਖਾ ਦਿੰਨੇ ਆ। ਕਿਉਂਕਿ ਜੇ ਆਪਾਂ ਸਾਰੀ ਰੇਂਜ ਦਿਖਾਉਣ ਲੱਗੇ ਤਾਂ ਵੀਡੀਓ ਬਹੁਤ ਲੰਬੀ ਚਲੀ ਜਾਣੀ ਹੈ।
ਬਿਲਕੁਲ ਬਿਲਕੁਲ।
ਆ ਦੇਖੋ, ਸਾਰੀ ਰੇਂਜ ਡਬਲ ਬੈੱਡ ਦਾ 1 ਪੀਸ ਲੈਣਾ ਤੁਸੀਂ, 2 ਪੀਸ ਲੈਣਾ, ਫੋਲਡਿੰਗ ਗੱਦੇ ਲੈਣੇ ਆ। ਫੋਲਡਿੰਗ ਗੱਦੇ ਤੁਹਾਨੂੰ ਜਲਦੀ ਜਲਦੀ ਕਿਤੇ ਨਹੀਂ ਮਿਲਣਗੇ ਮਾਰਕੀਟ 'ਚ, ਆਪਣੇ ਕੋਲ ਉਹ ਵੀ ਅਵੇਲੇਬਲ ਹੋ ਜਾਣਗੇ।
ਓਕੇ ਓਕੇ, ਤੇ ਇਹਦਾ ਪ੍ਰਾਈਸ ਵਗੈਰਾ ਜੀ ਫਿਰ?
ਬਈ ਇਹ ਗੱਦੇ ਦੀ ਰੇਂਜ 3000 ਰੁਪਏ ਤੋਂ ਪੇਅਰ ਸਟਾਰਟ ਹੋ ਜਾਂਦੇ ਜੀ।
4 ਇੰਚੀ ਤੋਂ?
ਹਾਂਜੀ।
ਠੀਕ ਹੈ ਜੀ।
ਸਾਰੀ ਰੇਂਜ ਮਿਲ
ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਤੁਸੀਂ ਦੂਰ ਬੈਠੇ ਹੋ ਤਾਂ ਇਹਨਾਂ ਤੋਂ ਤੁਸੀਂ ਕੋਰੀਅਰ ਰਾਹੀਂ ਸ਼ਿਪਿੰਗ ਇਹ ਕਰ ਦੇਣਗੇ ਤੇ ਤੁਸੀਂ ਮੰਗਵਾ ਸਕਦੇ।
ਘਰ ਬੈਠੇ ਮੰਗਵਾ ਸਕਦੇ ਜੀ ਕਸਟਮਰ ਨੂੰ ਇਹ।